ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੁਣ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ, ਜਿਵੇਂ ਆਪਾਂ ਨੂੰ ਪਤਾ ਵੀ ਵੋਟਾਂ ਦੇ ਨਤੀਜੇ ਆ ਚੁੱਕੇ ਤੇ ਜਿਹਦੇ ਵਿੱਚ ਕੀ ਬਈ ਆਪਾਂ ਕਹਿ ਦਈਏ ਵੀ ਜੋ ਚਾਰ ਸੀਟਾਂ ਸੀਗੀਆਂ, ਤਿੰਨ ਸੀਟਾਂ ਆਮ ਆਦਮੀ ਪਾਰਟੀ ਲਿਆ ਚੁੱਕੀ, ਗਿੱਦੜਬਾਹਾ, ਪਿੰਡ ਚੱਬੇਵਾਲ ਤੇ ਡੇਰਾ ਬਾਬਾ ਨਾਨਕ। ਜਿਵੇਂ ਕਿ ਇਹ ਤਿੰਨੇ ਸੀਟਾਂ ਇਹ ਇੱਧਰੋਂ ਜਿੱਤ ਚੁੱਕੇ। ਤਾਂ ਜੇ ਗੱਲ ਕਰੀਏ ਆਪਾਂ ਜਿਵੇਂ ਉਹ ਰਾਜਾ ਵੜਿੰਗ ਦੇ ਘਰ ਵਾਲੀ ਆ ਅੰਮ੍ਰਿਤਾ ਵੜਿੰਗ, ਉਹ ਬਈ ਉੱਥੋਂ ਹਾਰ ਚੁੱਕੇ ਆ ਗਿੱਦੜਬਾਹਾ ਚੋਂ। ਹੁਣ ਜੋ ਗੱਲ ਆਪਾਂ ਕਰੀਏ ਵੋਟਾਂ ਦੀ ਬਈ, ਹੁਣ ਜੋ ਆਪਣੇ ਲੋਕ ਆ, ਹੁਣ ਮੰਨ ਕੇ ਚਲੋ ਵੋਟਾਂ ਪੈ ਚੁੱਕੀਆਂ, ਇਹਨਾਂ ਨੇ ਕੁਝ ਨਹੀਂ ਆਪਾਂ ਨੂੰ ਦੇਣਾ, ਠੀਕ ਆ। ਆਪਣੇ ਲੋਕ ਤਾਂ ਸਿਰਫ ਲੜਦੇ ਰਹਿ ਜਾਂਦੇ ਆ। ਹੁਣ ਜਿਵੇਂ ਇਹ ਭੰਗੜੇ ਪਾ ਰਹੇ ਆ, ਤੁਸੀਂ ਵੀਡੀਓ 'ਚ ਵੀ ਦੇਖਿਆ ਹੋਊ ਕੱਲ੍ਹ ਦੀਆਂ 'ਚ, ਪਰ ਇਹ ਲੋਕਾਂ ਨੂੰ ਐ ਨਹੀਂ ਹੈਗਾ, ਆਪਣੇ ਜੋ ਕਿਸਾਨ ਭਰਾ ਮਜ਼ਦੂਰ ਜੋ ਵੀ ਭੰਗੜੇ ਪਾ ਰਹੇ, ਇਹਨਾਂ ਨੂੰ ਇੰਨਾ ਤਾਂ ਪਤਾ ਨਹੀਂ ਹੈਗਾ ਵੀ ਭੰਗੜੇ ਕਿਸ ਖੁਸ਼ੀ 'ਚ ਪਾਈ ਇਹਨੂੰ ਤੁਸੀਂ, ਵੀ ਸਾਡੀਆਂ ਜ਼ਮੀਨਾਂ ਖੋਤੀਆਂ ਜਾਣਗੀਆਂ ਇਸ ਕਰਕੇ ਤੋਂ ਵੀ ਜੋ ਜਿਹੜੇ ਇਹ ਰੋਡ ਖੁੱਲ੍ਹੇ ਕਰ ਰਹੇ ਆ, ਸਾਡੀਆਂ ਜ਼ਮੀਨਾਂ ਜ਼ਬਤ ਕਰ ਰਹੇ ਆ, ਜਿਹੜਾ ਸਾਨੂੰ ਮੁਆਵਜ਼ਾ ਬਣ ਬਣਦਾ ਸਾਡਾ ਉਹ ਸਾਨੂੰ ਦੇ ਨਹੀਂ ਰਹੇ, ਇਹਦਾ ਕਰਕੇ ਪਾਈ ਜਾਂਦੇ ਹੋ ਭੰਗੜੇ। ਵੀ ਦੇਖੋ ਲੋਕਾਂ ਦੀ ਜਮਾਂ ਬਈ ਮੱਤ ਮਰੀ ਪਈ ਆ, ਹਜੇ ਤੱਕ ਵੀ ਨਹੀਂ ਸੁਧਰੇ, ਠੀਕ ਆ। ਨਾਲੇ ਇਹਨਾਂ ਨੇ ਤਿੰਨ ਪੌਣੇ ਤਿੰਨ ਸਾਲ ਵਾਂਗੂ ਇਹਨਾਂ ਦੇ ਆਈਆਂ ਨੂੰ ਹੋ ਗਿਆ ਸੀ ਸਰਕਾਰ ਨੂੰ, ਅਤੇ ਹਜੇ ਤੱਕ ਕੋਈ ਇਹਨਾਂ ਦਾ ਕੰਮ ਨਹੀਂ ਨਜ਼ਰ ਆਇਆ ਸੀ। ਫਿਰ ਫਿਰ ਤੋਂ ਆਪਾਂ ਕਹਿ ਦਈਏ ਇਹਨਾਂ ਦਾ ਰਾਜ, ਮੈਂ ਕਹਿਣਾ ਜਿਵੇਂ ਪੱਚੀ ਸਾਲ ਪਹਿਲਾਂ ਕਾਂਗਰਸ ਅਤੇ ਅਕਾਲੀ ਕਰਕੇ ਗਏ ਆ, ਐਸੇ ਲੋਟ ਹੀ ਕਰਨਗੇ ਰਾਜ ਇਹ ਵੀ, ਕਿਉਂਕਿ ਲੋਕ ਪੰਜਾਬ ਦੇ ਵਿੱਚ ਇੰਨਾ ਕੁ ਦਸਤੂਰ ਆ, ਜਿੱਧਰ ਨੂੰ ਇੱਕ ਵਾਰ ਤੁਰ ਪੈਣ ਉੱਧਰ ਨੂੰ ਹੀ ਤੁਰ ਪੈਂਦੇ ਆ। ਨਾ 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 ਤਾਂ ਇਹ ਬੁਰਾ ਨਾ ਭਲਾ, ਕੁਝ ਨਹੀਂ ਸੋਚਦੇ ਬਈ, ਮੱਤ ਮਰੀ ਪਈ ਹੈ ਲੋਕਾਂ ਦੀ। ਕਿਉਂਕਿ ਕੱਲ੍ਹ ਦੀ ਵੀਡੀਓ 'ਚ ਮੈਨੂੰ ਕਮੈਂਟ ਥੱਲੇ ਬਹੁਤ ਆਈ, ਕਹਿੰਦੇ ਵੀ ਪੰਜਾਬ ਦੇ ਵਿੱਚ ਮਰੇ ਜ਼ਮੀਰਾਂ ਵਾਲੇ ਲੋਕ ਬੈਠੇ ਆ। ਕਮੈਂਟਾਂ 'ਚ ਕਹਿਣਾ ਲੋਕਾਂ ਦਾ, ਮੈਂ ਨਹੀਂ ਕੁਛ ਕਿਹਾ ਸੀ, ਸਿਰਫ ਮੈਂ ਤਾਂ ਇੱਕ ਵੀਡੀਓ ਪਾਈ ਸੀ ਆਪਣੇ ਪੰਜਾਬ ਵਾਸਤੇ। ਜਿਵੇਂ ਸਰਕਾਰਾਂ ਹੁਣ ਆਪਾਂ ਨੂੰ ਦਿਸਦਾ ਹੀ ਆ ਕਿੰਨੇ ਕੁ ਕੰਮ ਕਰਵਾਏ ਆ। ਚਲੋ ਮੰਨਦੇ ਆ ਹੁਣ ਡਿੰਪੀ ਢਿੱਲੋਂ, ਗੁਰਦੀਪ ਸਿੰਘ ਰੰਧਾਵਾ ਇਹ ਜਿੱਤੇ ਹੈਗੇ ਆਮ ਆਦਮੀ ਪਾਰਟੀ ਦੇ, ਹੋਰ ਵੀ ਤਿੰਨ ਸੀਟਾਂ ਜਿੱਤ ਗਏ ਇਹ, ਚਾਰ ਸੀਟਾਂ ਹਾਲਾਂਕਿ ਪੰਜਾਬ ਦੇ ਵਿੱਚ ਜੋ ਚਾਰ ਜ਼ਿਲ੍ਹਿਆਂ ਦੀਆਂ ਉਹ ਸੀ, ਚਾਰ ਸੀਟਾਂ ਇਹ ਸੀਗੀਆਂ, ਤਿੰਨ ਇਹ ਜਿੱਤ ਚੁੱਕੇ, ਤਾਂ ਬਾਕੀ ਮੰਨ ਕੇ ਚਲੋ ਜੋ ਅੰਮ੍ਰਿਤਾ ਵੜਿੰਗ ਉਹ ਉੱਥੋਂ ਹਾਰ ਚੁੱਕੇ ਕਾਂਗਰਸੀ। ਤਾਂ ਕਰਕੇ ਹੁਣ ਕਵਾਂਗੇ ਵੀ ਤੁਸੀਂ ਵੋਟਾਂ ਵੀ ਪਾਤੀਆਂ, ਰਿਜ਼ਲਟ ਵੀ ਆ ਚੁੱਕੇ, ਠੀਕ ਆ। ਤਾਂ ਹੁਣ ਦੇਖਦੇ ਹਾਂ ਵੀ ਕਿੰਨੇ ਕੁ ਕੰਮ ਕਰਵਾਉਣਗੇ। ਜਦੋਂ ਤਿੰਨ ਸਾਲਾਂ 'ਚ ਨਹੀਂ ਕੁਛ ਕਰਿਆ, ਇਹ ਤੋਂ ਬਾਅਦ ਹੁਣ ਕੀ ਕਰਨਗੇ?
ਤੇ ਆਪਣੇ ਲੋਕ ਹਜੇ ਤੱਕ ਵੀ ਨਹੀਂ ਬਈ ਸੁਧਰਦੇ, ਕਿਉਂਕਿ ਤੁਸੀਂ ਪਰਸੋਂ ਚੌਥੇ ਦੀ ਵੀਡੀਓ ਦੇਖੀ ਆ, ਲੋਕਾਂ ਤੇ ਡਾਂਗਾ ਚਲਾ ਰਹੇ ਆ, ਕਿਸਾਨਾਂ ਤੇ ਲਾਠੀਆਂ ਚਾਰਜ ਹੋ ਰਹੀਆਂ, ਜਦੋਂ ਜੀ ਕਰਦਾ ਕੁੱਟਿਆ ਜਾਂਦਾ, ਮਾਰਿਆ ਜਾਂਦਾ। ਤੇ ਉਹ ਤਾਂ ਆਪਣਾ ਹੱਕ ਮੰਗ ਰਹੇ ਸੀ ਜ਼ਮੀਨਾਂ ਦਾ, ਜਿਵੇਂ ਆਪਾਂ ਨੂੰ ਸਾਰਿਆਂ ਨੂੰ ਪਤਾ। ਤੇ ਲੋਕ ਫਿਰ ਵੀ ਨਹੀਂ ਸੁਧਰਦੇ ਬਈ। ਜਿਵੇਂ ਹੁਣ ਲੱਖਾ ਸਿੰਘ ਸਿਧਾਣਾ ਹਰ ਰੋਜ਼ ਲੋਕਾਂ ਨੂੰ ਹਰ ਰੋਜ਼ ਅਪੀਲ ਕਰਦਾ ਆਪਣੇ ਪੰਜਾਬੀਆਂ ਨੂੰ, ਭਰਾਵਾਂ ਨੂੰ, ਪਰ ਕੋਈ ਉਹਦੀ ਆਵਾਜ਼ ਕਿਸੇ ਤੱਕ ਪਹੁੰਚਦੀ ਤਾਂ ਹੈਗੀ ਆ, ਪਰ ਕੋਈ ਸੁਣਦਾ ਨਹੀਂ ਹੈਗਾ। ਆਵਾਜ਼ ਸਾਰਿਆਂ ਦੀ ਪਹੁੰਚਦੀ ਹੈ, ਵੀਡੀਓ ਵੀ ਜਾਂਦੀਆਂ, ਸਾਰਾ ਕੁਝ ਦਿਸਦਾ ਹੁੰਦਾ ਵੀ ਪੰਜਾਬ 'ਚ ਕੀ ਹੋ ਰਿਹਾ। ਅੱਤਿਆਚਾਰ ਵਧਿਆ ਖੜ੍ਹਾ, ਪ੍ਰਵਾਸੀਆਂ ਦਾ ਪ੍ਰਭਾਵ ਥਾਂ ਥਾਂ 'ਤੇ ਵਧਿਆ ਖੜ੍ਹਾ, ਜਿੱਥੇ ਜੀ ਕਰਦਾ ਆਪਣੇ ਪੰਜਾਬੀਆਂ ਦੇ ਕਿਤੋਂ ਵੀਹ ਤਾਂ ਮੈਂ ਕਹਿਣਾ ਵੀਡੀਓ ਆ ਗਈਆਂ। ਆਹ ਕੱਲ੍ਹ ਦੀ ਵੀਡੀਓ ਫੇਰ ਸਾਹਮਣੇ, ਇੱਕ ਪੰਜਾਬੀ ਨੂੰ ਪ੍ਰਵਾਸੀਆਂ ਨੇ ਘੇਰਿਆ, ਮੋਟਰਸਾਈਕਲ 'ਤੇ ਜਾ ਰਿਹਾ ਸੀ। ਜੇ ਉੱਥੇ ਉਹ ਸਿੱਖ ਨਾ ਹੁੰਦੇ ਤਾਂ ਉਹਨੂੰ ਮੈਂ ਕਹਿਣਾ ਉਹਦਾ ਵੀ ਉਹੀ ਅਸਰ ਹੋਣਾ ਸੀ, ਜਿਵੇਂ ਕੁਬੜਾ ਪਿੰਡ ਮੋਹਾਲੀ ਦੇ ਨਾਲ ਜਿਹੜਾ ਲੱਗਦਾ ਗਾ, ਅਤੇ ਉੱਥੇ ਦੋ ਬੱਚਿਆਂ ਦੀ ਹੱਤਿਆ ਕੀਤੀ ਸੀ ਇਹਨਾਂ ਨੇ। ਇੱਕ ਦੀ ਤਾਂ ਛੁਰਾ ਮਾਰ ਕੇ ਨਾਲ ਦੀ ਨਾਲ ਹੀ ਹੋ ਗਈ ਸੀ, ਇੱਕ ਥੋੜ੍ਹੇ ਦਿਨਾਂ ਬਾਅਦ ਉਹਦੀ ਵੀ ਮੌਤ ਹੋ ਗਈ ਸੀ ਥਾਂ 'ਤੇ। ਇੱਕ ਦੀ ਤਾਂ ਨਾਲ ਦੇ ਨਾਲ ਹੋ ਗਈ, ਇੱਕ ਐਡਮਿਟ ਰੱਖਿਆ ਪੰਜ ਚਾਰ ਦਿਨ, ਤਾਂ ਉਹਦੀ ਬਾਅਦ 'ਚ ਆਪਾਂ ਕੱਲ੍ਹ ਖਬਰ ਸੁਣੀ ਸੀ ਮੈਂ, ਅਤੇ ਪਰਸੋਂ ਦੀ ਇਹ ਹਾਲਾਂਕਿ ਖਬਰ ਆ ਉਹ, ਅਤੇ ਵੀ ਥਾਂ ਥਾਂ 'ਤੇ ਪ੍ਰਵਾਸੀਆਂ ਦਾ ਪ੍ਰਭਾਵ ਵੱਧ ਰਿਹਾ ਇਹਨਾਂ ਦਾ। ਜਦੋਂ ਦੀ ਇਹ ਸਰਕਾਰ ਆਈ ਆ, ਉਦੋਂ ਦਾ ਆਪਣੇ ਕਿਸਾਨ ਭਰਾਵਾਂ 'ਤੇ ਲਾ ਲਓ ਧੱਕੇ ਹੋਈ ਜਾਂਦੇ ਆ, ਧੱਕੇਸ਼ਾਹੀਆਂ, ਅਤੇ ਜੋ ਇਹਨਾਂ ਦੇ ਵਾਅਦੇ ਕਰੇ ਹੋਏ ਆ ਉਹ ਨਹੀਂ ਪੂਰੇ ਹੋ ਹੋਏ ਇਹਨਾਂ ਤੋਂ। ਪੱਚੀ ਪੱਚੀ ਸੌ ਪੈਨਸ਼ਨ ਦੇਵਾਂਗੇ ਜੀ, ਇਹ ਕਰਾਂਗੇ ਜੀ, ਕਸ ਜੀ ਅਸੀਂ ਉਹ ਕਰਾਂਗੇ, ਆਹ ਕਰਾਂਗੇ, ਅਤੇ ਪੈਨਸ਼ਨ ਪੱਚੀ ਸੌ। ਪਹਿਲਾ ਨੰਬਰ ਪੈਨਸ਼ਨ ਦੀ ਗੱਲ ਕਰੀ, ਦੂਜਾ ਨੰਬਰ ਰਾਸ਼ਨ ਪਾਣੀ ਗਰੀਬਾਂ ਦੇ, ਜੋ ਤਿੰਨ ਤਿੰਨ ਚਾਰ ਚਾਰ ਮਹੀਨਿਆਂ ਬਾਅਦ ਇਹਨਾਂ ਦੀ ਕਣਕ ਆਉਂਦੀ, ਉਹ ਵੀ ਪੰਜ ਪੰਜ ਕਿੱਲੋ ਗਰੀਬਾਂ ਨੂੰ। ਦੋ ਤਿੰਨ ਦਿਨ ਫਿਰ ਉਹ ਪਰਚੀਆਂ ਕਟਾਉਣ 'ਚ ਲੰਘ ਜਾਂਦੇ ਆ। ਮਜਬੂਰ ਬੰਦਾ ਕ ਪਰਚੀ ਕਟਾਉਣੀ ਪੈਂਦੀ ਆ। ਪਹਿਲਾ ਨੰਬਰ ਪਰਚੀ ਕਟਵਾਓ, ਫਿਰ ਦੋ ਤਿੰਨ ਦਿਨ ਇਹ ਹਾਂਜੀ ਖੜ੍ਹ ਜਾਓ ਜੀ, ਪਰਸੋਂ ਆਊਗੀ ਕਣਕ, ਚੌਥੇ ਆਊ, ਫਿਰ ਇਹ ਲਾਈਨਾਂ ਦੇ ਵਿੱਚ ਲਾਉਂਦੇ ਆ। ਜੇ ਨਹੀਂ ਹੈਗਾ ਇਹ ਤਾਂ ਤੁਸੀਂ ਵੀ ਦੱਸੋ ਕਿ ਪੰਜਾਬ 'ਚ ਹੀ ਤੁਸੀਂ ਹੈ ਅਤੇ ਪੰਜਾਬ 'ਚ ਹੀ ਮੈਂ, ਮਾਨਸਾ ਜ਼ਿਲ੍ਹਾ ਆਪਣਾ ਵੀ। ਤਾਂ ਕਰਕੇ ਕਹਿੰਦੇ ਆ ਬਈ ਵੀ ਇਹਨਾਂ 'ਤੇ ਤੇ ਜੋ ਨਾ ਲੋਕ ਆਪਣੀਆਂ ਫੇਰ ਤੋਂ ਇਹਨਾਂ 'ਤੇ ਧਿੱਜ ਕੇ ਫੇਰ ਪਾ ਦਿੰਦੇ ਆ ਵੋਟਾਂ ਇਹਨਾਂ 'ਤੇ। ਹਰ ਰੋਜ਼ ਆਪਾਂ ਨੂੰ ਪਤਾ ਹੈਗਾ, ਜਿਵੇਂ ਹਰ ਰੋਜ਼ ਵੀਡੀਓ ਸੁਣਨ ਨੂੰ ਮਿਲਦੀਆਂ, ਕਦੇ ਕਿਸੇ ਕਿਸਾਨਾਂ 'ਤੇ ਲਾਠੀਆਂ ਮਾਰੀਆਂ ਜਾਂਦੀਆਂ, ਕਿਤੇ ਕੁਛ ਹੋ ਗਿਆ, ਕਿਤੇ ਕਿਸੇ ਕੁਛ ਹੋ ਗਿਆ, ਹੰਗਾਮੇ ਹੁੰਦੇ ਆ ਥਾਂ ਥਾਂ 'ਤੇ। ਇਹਨਾਂ ਦੀ ਜਦੋਂ ਸਰਕਾਰ ਜਦੋਂ ਦੀ ਸਰਕਾਰ ਆਈ ਆ, ਉਦੋਂ ਦੀ ਆਪਣੇ ਮੰਨ ਕੇ ਚਲੋ ਧਰਨੇ ਬਹੁਤ ਲੱਗੇ। ਪਹਿਲਾ ਨੰਬਰ ਤਾਂ ਧਰਨੇ ਦੀ ਗੱਲ ਕਰਾਂਗੇ, ਅਤੇ ਜਿਹੜੇ ਹੋਰ ਇੰਨੇ ਅੱਤਿਆਚਾਰ ਹੋਏ ਲੋਕਾਂ ਦੀ, ਕਿਸੇ ਦੀ ਸੁਣੀ ਨਹੀਂ ਗਈ। ਜੇ ਕਿਸੇ 'ਤੇ ਕੋਈ ਵਾਰਦਾਤ ਵੀ ਹੁੰਦੀ ਹੈ, ਜੇ ਕਿਸੇ ਦਾ ਹੁਣ ਪਹਿਲਾ ਨੰਬਰ ਤਾਂ ਗੱਲ ਕਰੀਏ ਜਿਵੇਂ ਆਹ ਦੋ ਬੱਚਿਆਂ ਦੀ, ਇਹ ਦੋ ਬੱਚੇ ਕਿੰਨੇ ਦਿਨ ਲਾਸ਼ ਪਈ ਰਹੀ ਆ। ਇੱਕ ਉਹ ਬੱਚੇ ਦੀ ਜਿਹੜੋ ਇੱਕ ਤਾਂ ਐਡਮਿਟ ਕਰ ਲਿਆ ਗਿਆ ਸੀ, ਅਤੇ ਇੱਕ ਜੋ ਇੱਕ ਉਹਦੀ ਲਾਸ਼ ਉੱਥੇ ਤਿੰਨ ਦਿਨ ਚਾਰ ਦਿਨ ਧਰਨਾ ਲਾ ਕੇ ਤੇ ਬੈਠੇ ਰਹੇ ਲੋਕ, ਤੇ ਮਸਾਂ ਮੈਂ ਕਹਿਣਾ ਗ੍ਰਿਫਤਾਰ ਵੀ ਨਹੀਂ ਕਰਦੇ ਸੀ ਜੇ ਧਰਨਾ ਨਾ ਲੱਗਦਾ। ਕਹਿੰਦੇ ਹਾਂ ਜੀ ਗ੍ਰਿਫਤਾਰ ਕਰਦੇ ਆ ਜੀ, ਭੱਜ ਗਏ ਜੀ ਬੰਦੇ, ਉਹ ਫੜਦੇ ਆ, ਐਂ ਕਰਦੇ ਆ। ਤੇ ਜੇ ਉੱਥੇ ਧਰਨਾ ਨਾ ਲਾਉਂਦੇ, ਇਹਨਾਂ ਨੇ ਫੇਰ ਉਹੀ ਵਿੱਚ ਗੱਲ ਗੋਲ ਮੋਲ ਕਰ ਦੇਣੀ ਸੀ। ਕੋਈ ਕਿਸੇ ਦੀ ਸੁਣਦਾ ਨਹੀਂ, ਪ੍ਰਸ਼ਾਸਨ ਵੀ। ਸਮਾਂ ਦੀ ਉਲਟਾ ਇਹ ਕਹਿ ਰਹੇ ਸੀ ਕੱਲ੍ਹ ਦੀ ਵੀਡੀਓ 'ਚ ਵੀ ਸਾਨੂੰ ਕਿਸਾਨਾਂ ਨੇ ਸਾਡੇ ਫੱਟੜ ਕਰਤੇ, ਪੁਲਿਸ ਵਾਲਿਆਂ ਦੇ ਮਾਰੇ ਜੀ, ਸਾਨੂੰ ਇਹ ਕਰਿਆ, ਪੰਜ ਛੇ ਪੁਲਿਸ ਸਾਡੇ ਮੰਨ ਕੇ ਚਲੋ ਘਾਇਲ ਕਰਤੇ ਇਹਨਾਂ ਨੇ ਮਾਰ ਮਾਰ ਕੇ। ਤੇ ਉਲਟਾ ਇਹ ਕੀ ਕਰ ਰਹੇ ਆ? ਕਿਸਾਨਾਂ ਤੇ ਗੋਲੀਆਂ ਚਲਾ ਰਹੇ ਆ, ਪਲਾਸਟਿਕ ਦੇ ਰੌਂਦ ਸਿੱਟ ਰਹੇ ਆ, ਕਿੱਧਰ ਜਿਹੜੇ ਉਹ ਗੈਸ ਵਾਲੇ ਬੰਬ ਹੁੰਦੇ ਆ ਉਹ ਸਿੱਟ ਰਹੇ ਹੈਗੇ ਉੱਤੇ। ਤਾਂ ਕਰਕੇ ਕਹਿਣਾ ਚਾਹੁੰਦਾ ਬਾਈ, ਲੋਕ ਆਪਣੇ ਫੇਰ ਤਜੇ ਜਾਂਦੇ ਆ। ਇਹਨਾਂ ਦੀ ਸਰਕਾਰ ਦੇ ਵਿੱਚ ਹੀ ਹੋ ਰਿਹਾ ਸਾਰਾ ਕੁਝ। ਆਮ ਆਦਮੀ ਦੀ ਪਾਰਟੀ ਦੀ ਸਰਕਾਰ ਆ ਪੰਜਾਬ, ਸਾਰਿਆਂ ਨੂੰ ਪਤਾ, ਇਹ ਤਾਂ ਬੱਚਿਆਂ ਨੂੰ ਵੀ ਪਤਾ। ਤੇ ਇਹਨਾਂ ਦੀ ਸਰਕਾਰ 'ਚ ਹੀ ਧੱਕਾ ਹੋਈ ਜਾਂਦਾ ਗਾ। ਤੇ ਫਿਰ ਕੱਲ੍ਹ ਮੈਂ ਦੇਖਿਆ ਲੋਕ ਨੱਚੀ ਜਾਂਦੇ ਆ, ਜਿਵੇਂ ਆ ਪਾ ਰਹੇ ਆ ਭੰਗੜੇ, ਇਹ ਐਂ ਪਾ ਰਹੇ ਆ ਵੀ ਸਾਡੇ ਨਾਲ ਫਿਰ ਪੰਜਾਬ 'ਚ ਉਹੀ ਅਸਰ ਹੋਣਾ ਜਿਵੇਂ ਪਹਿਲਾਂ ਹੋਇਆ ਸੀ। ਧਰਨੇ ਸ਼ੰਭੂ ਬਾਰਡਰ 'ਤੇ ਤੁਸੀਂ ਦੇਖਿਆ ਵੀ ਕਿੰਨੀਆਂ ਤਾਂ ਆਪਣੇ ਕਿਸਾਨ ਭਰਾਵਾਂ ਦੀਆਂ ਮੌਤਾਂ ਹੀ ਹੋ ਗਈਆਂ ਸੀ, ਨੌਜਵਾਨਾਂ ਦੀਆਂ, ਵਿੱਚ ਬਜ਼ੁਰਗ ਆ ਜੋ ਜਿਨ੍ਹਾਂ ਦੇ ਇਹਨਾਂ ਨੇ ਪਲਾਸਟਿਕ ਦੇ ਰੌਂਦ ਮਾਰੇ ਕਿਸੇ ਦੇ ਪੈਰ 'ਤੇ, ਕਿਤੇ ਗਿੱਟਿਆਂ ਗੋਡਿਆਂ 'ਤੇ, ਮੈਂ ਕਹਿਣਾ ਅੱਧੇ ਫੱਟੜ ਕਰਤੇ, ਘਾਇਲ ਕਰਤੇ ਸੀਗੇ। ਕਿੰਨਾ ਚਿਰ ਅੰਦੋਲਨ ਚੱਲਿਆ ਉਹ ਵੀ ਤਾਂ, ਉਦੋਂ ਵੀ ਤਾਂ ਇਹਨਾਂ ਦੀ ਸਰਕਾਰ ਹੀ ਸੀ ਉਹ। ਚਲੋ ਸੈਂਟਰ ਸਰਕਾਰ ਇਹ ਵੀ ਜੇ ਚਾਹਣ ਤਾਂ ਸਾਰਾ ਕੁਝ ਹੋ ਸਕਦੀਆਂ, ਸਰਕਾਰਾਂ ਦਾ ਹੱਥ 'ਚ ਹੁੰਦਾ ਬਈ ਸਾਰਾ ਕੁਝ। ਸਿਰਫ ਆਪਣੇ ਲੋਕ, ਇੰਨੀ ਕੁ ਗੱਲ ਮੈਂ ਤੁਹਾਨੂੰ ਕਹੂੰਗਾ, ਆਪਣੇ ਲੋਕ ਇੱਕ ਦੂਜੇ ਨਾਲ ਮਿਲ ਕੇ ਨਹੀਂ ਚੱਲਦੇ, ਇਹਦਾ ਕਰਕੇ ਬਾਈ ਹੱਲ ਨਹੀਂ ਹੋ ਰਹੇ ਆਪਣੇ ਪੰਜਾਬ ਦੇ। ਜੋ ਪੰਜਾਬ ਦੀ ਗੱਲ ਕਰਦਾ ਹਰ ਕਿਸੇ ਨੂੰ ਜੇਲ੍ਹ 'ਚ ਸੁੱਟ ਦਿੰਦੇ ਆ। ਤਾਂ ਕਰਕੇ ਕਹਿੰਦੇ ਆ ਬਾਈ, ਜੇ ਇੱਥੋਂ ਤੱਕ ਵੀਡੀਓ ਜਾਂਦੀ ਹੈ, ਪਹਿਲਾ ਨੰਬਰ ਤਾਂ ਵੀਡੀਓ ਨੂੰ ਸੁਣਿਆ ਕਰੋ ਵੀ ਕੀ ਕਹਿ ਰਹੇ ਆ, ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਕਿਉਂਕਿ ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਆਪਣੀਆਂ ਆਮ ਵੀਡੀਓ ਨਹੀਂ ਹੁੰਦੀਆਂ। ਜੋ ਪੰਜਾਬ 'ਚ ਹੁੰਦਾ ਮੈਂ ਤੁਹਾਡੇ ਤੱਕ ਉਹ ਪਹੁੰਚਾਉਣਾ ਜੀ। ਹੁਣ ਗੱਲ ਬਸ ਇੰਨੀ ਕੁ, ਤੁਹਾਨੂੰ ਵੀਡੀਓ ਆਪਾਂ ਸਮਾਪਤ ਕਰਦੇ ਹੋਏ ਸਮੇਂ ਹੁਣ ਇਹ ਇੰਨੀ ਗੱਲ ਕਹਿਣਾ ਚਾਹੁੰਦੇ ਆ, ਤਿੰਨ ਤਰੀਕ ਨੂੰ ਲੱਖਾ ਸਿੰਘ ਸਿਧਾਣਾ ਦੇ ਨਾਲ ਬਈ ਸਾਰੇ ਇਕਜੁੱਟ ਹੋ ਕੇ ਚੱਲੋ, ਜੋ ਕਿ ਆਪਣਾ ਪੰਜਾਬ ਦਾ ਭਲਾ ਹੋ ਸਕੇ। ਲੱਖਾ ਸਿਧਾਣਾ ਤਿੰਨ ਤਰੀਕ ਨੂੰ ਪਹੁੰਚਣਗੇ, ਜੋ ਆਪਾਂ ਕਹਿ ਦਈਏ ਬੁੱਢਾ ਦਰਿਆ, ਜਿੱਥੇ ਕਿ ਫੈਕਟਰੀਆਂ ਦੇ ਪਾਣੀ ਪਾਏ ਗਏ ਆ। ਲੋਕਾਂ ਨੂੰ ਪਹਿਲਾਂ ਬਾਈ ਨੇ ਵੀ ਅਪੀਲ ਕੀਤੀ ਆ, ਹੁਣ ਇੰਨੀ ਕੁ ਗੱਲ ਆਪਾਂ ਵੀ ਕਹਿ ਰਹੇ ਹਾਂ, ਸਾਰੇ ਇਕਜੁੱਟ ਹੋ ਕੇ ਚੱਲੋਗੇ ਤਾਂ ਬਾਈ ਪੰਜਾਬ ਦਾ ਭਲਾ ਹੋ ਜੂ। ਕਾਲੇ ਪਾਣੀਆਂ ਦੀ ਗੱਲ ਜੋ ਹੈਗੀ ਆ ਉਹ ਆਪਾਂ ਨੂੰ ਸਾਰਿਆਂ ਨੂੰ ਪਤਾ, ਫੈਕਟਰੀਆਂ ਦੇ ਪਾਣੀ ਜੋ ਪਾਏ ਗਏ ਇਹਨਾਂ, ਉਹਦੇ ਨਾਲ ਕਾਲਾ ਪੀਲੀਆ, ਕੈਂਸਰ, ਹੋਰ ਵੀ ਆਪਣੇ ਬੱਚਿਆਂ ਤੱਕ ਜਦੋਂ ਹਵਾ ਆਉਂਦੀ ਆ, ਆਕਸੀਜਨ ਉੱਡ ਕੇ ਆਪਣੇ ਪਿੰਡਾਂ ਜੋ ਨੇੜੇ ਸ਼ਹਿਰ ਲੱਗਦੇ ਆ, ਸਾਰਿਆਂ ਨੂੰ ਦਿੱਕਤ ਆ ਉਸ ਚੀਜ਼ ਤੋਂ, ਤਾਂ ਉਹ ਬੰਦ ਕਰਨ ਜਾ ਰਹੇ ਆ, ਬੰਨ ਮਾਰਨ ਜਾ ਰਹੇ ਆ। ਤਿੰਨ ਤਰੀਕ ਨੂੰ ਸਾਰੇ ਮਿਲ ਜੁਲ ਕੇ ਲੱਖਾ ਸਿੰਘ ਸਿਧਾਣਾ ਦਾ ਸਾਥ ਦਿਓ ਜੀ। ਜਿੱਥੋਂ ਤੱਕ ਵੀਡੀਓ ਜਾਂਦੀ ਆ ਆਪਣੀ, ਚੰਗੀ ਤਰ੍ਹਾਂ ਪਹਿਲਾਂ ਇਹ ਗੱਲ ਕਹਿਣੀ ਆਪਾਂ ਸੁਣਿਆ ਕਰੋ ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਧੰਨਵਾਦ।